ਅਕਾਲੀ ਦਲ ਦਾ ਚੱਲ ਰਿਹਾ ਰੇੜਕਾ, ਜੋ ਤੁਹਾਨੂੰ ਪਤਾ ਕਿ ਵਿਰੋਧੀਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਕੀਤੀ ਸੀ, ਉਹਦੇ ਸਬੰਧ ਵਿੱਚ ਸੁਖਬੀਰ ਸਿੰਘ ਬਾਦਲ ਨੇ ਸਪਸ਼ਟੀਕਰਨ ਆਪਣਾ ਇੱਕ ਬੰਦ ਲਿਫਾਫੇ ਦੇ ਵਿੱਚ ਦਿੱਤਾ ਸੀ। ਉਹਦੇ ਲਈ ਕਾਫੀ ਹੋ ਹੱਲਾ ਹੋਇਆ ਤੇ ਅੱਜ ਉਹ ਸਰਵਜਨਕ ਹੋ ਗਿਆ ਵਾ। ਉਹਦੇ ਚਾਰ ਪੰਜ ਲੈਟਰ ਆਏ, ਪਰ ਮੈਂ ਉਹਦੇ ਲਾਸਟ ਲੈਟਰ ਨੂੰ ਪੜਾਂਗਾ। ਇਹ ਮੈਂ ਉਹਦੀ ਕਾਪੀ ਕੱਢੀ ਹੋਈ ਆ, ਦੇਖ ਲਓ, ਤੇ ਉਹਦੇ ਲਾਸਟ ਲੈਟਰ ਨੂੰ ਪੜਾਂਗਾ ਮੈਂ ਕਿ ਉਹ ਕੀ ਕਹਿੰਦਾ ਵਾ। ਪਹਿਲੇ ਲੈਟਰ 'ਚ ਉਹ ਵੈਸੇ ਲਿਖਦਾ ਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ ਜੋ ਵੀ ਕੁਝ ਹੋਇਆ ਸਾਡੀ ਸਰਕਾਰ ਦੇ ਵਿੱਚ, ਉਹਦੇ ਲਈ ਪ੍ਰਕਾਸ਼ ਸਿੰਘ ਬਾਦਲ ਨੇ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋ ਕੇ ਲਿਖਤੀ ਰੂਪ ਵਿੱਚ ਸੰਵੇਦਨਾ ਵਿਅਕਤ ਕੀਤੀ ਸੀ। ਤੇ ਹੁਣ ਕਹਿੰਦਾ ਕਿ ਸਤਿਕਾਰਯੋਗ ਸਿੰਘ ਸਾਹਿਬ ਜੀਓ, ਸ੍ਰੀ ਅਕਾਲ ਤਖਤ ਸਾਹਿਬ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ, ਸਮਰੱਥ ਗੁਰੂ ਜਾਣੀ ਜਾਣ ਹੈ। ਤਰਕ ਤੇ ਦਲੀਲਾਂ ਉੱਥੇ ਹੁੰਦੀਆਂ ਹਨ ਜਿੱਥੇ ਕਿਸੇ ਨੂੰ ਸਮਝਾਉਣ ਦੀ ਲੋੜ ਹੋਵੇ ਜਾਂ ਕੁਝ ਲੁਕਾਉਣ ਦੀ ਮਨਸ਼ਾ ਹੋਵੇ। ਦਾਸ ਗੁਰੂ ਘਰ ਦਾ ਨਿਮਾਣਾ ਸੇਵਕ ਹੈ, ਹਮੇਸ਼ਾ ਹੀ ਗੁਰੂ ਗ੍ਰੰਥ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਿਹਾ ਹੈ। ਮੈਂ ਬਿਨਾਂ ਕਿਸੇ ਸਵਾਲ ਜਵਾਬ ਦੇ ਬਚੇ ਸੱਚੇ ਦਿਲੋਂ ਵਾਹਿਗੁਰੂ ਅੱਗੇ ਜੋਦੜੀ ਕਰ ਰਿਹਾ ਹਾਂ। ਜੋ ਵੀ ਸਾਡੇ ਖਿਲਾਫ ਲਿਖ ਕੇ ਦਿੱਤਾ ਗਿਆ ਹੈ, ਦਾਸ ਉਸ ਵਾਸਤੇ ਗੁਰੂ ਦੇ ਮਹਾਨ ਤਖਤ ਤੇ ਹਾਜ਼ਰ ਹੋ ਕੇ ਗੁਰੂ ਸਾਹਿਬ ਅਤੇ ਗੁਰੂ ਪੰਥ ਪਾਸੋਂ ਬਿਨਾਂ ਸ਼ਰਤ ਖਿਮਾ ਜਾਚਨਾ ਕਰਦਾ ਹੈ। ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਸਾਰੀਆਂ ਭੁੱਲਾਂ ਨੂੰ ਆਪਣੀ ਝੋਲੀ 'ਚ ਪਾਉਂਦਾ ਹਾਂ, ਚਾਹੇ ਇਹ ਭੁੱਲਾਂ ਪਾਰਟੀ ਕੋਲੋਂ ਹੋਈਆਂ ਜਾਂ ਸਰਕਾਰ ਕੋਲੋਂ। ਦਾਸ ਹੇਤ ਚੇਤ ਚੇਤ ਵਿੱਚ ਹੋਈਆਂ ਇਹਨਾਂ ਸਾਰੀਆਂ ਭੁੱਲਾਂ ਚੁੱਕਾਂ ਲਈ ਖਿਮਾ ਦਾ ਜਾਚਕ ਹੈ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਗੁਰਮਤਿ ਪਰੰਪਰਾਵਾਂ ਅਨੁਸਾਰ ਜਾਰੀ ਕੀਤੇ ਗਏ ਹੁਕਮ ਨੂੰ ਦਾਸ ਅਤੇ ਮੇਰੇ ਸਾਥੀ ਖਿੜੇ ਮੱਥੇ ਪ੍ਰਵਾਨ ਕਰਨਗੇ। ਮੇਰੀ ਅਰਦਾਸ ਹੈ ਕਿ ਅਕਾਲ ਤਖਤ ਅਕਾਲ ਪੁਰਖ ਪੰਥ ਅਤੇ ਪੰਜਾਬ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਆਦਰ ਤੇ ਸਤਿਕਾਰ ਸਹਿਤ ਗੁਰੂ ਪੰਥ ਦਾ ਦਾਸ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ। ਉਹਦੇ ਅੱਗੇ ਇਹ ਵੀ ਲਾ ਲਓ ਬਾਦਲ। ਸਭ ਤੋਂ ਵੱਡੀ ਗੱਲ ਕਿ ਇਹ ਕਹਿੰਦਾ ਕਿ ਅਸੀਂ ਅਕਾਲ ਤਖਤ ਨੂੰ ਸਮਰਪਿਤ ਹਾਂ, ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹਾਂ। ਸਾਫ਼ ਝੂਠ। ਤੁਸੀਂ ਅਕਾਲ ਤਖਤ ਸਾਹਿਬ ਦਾ ਹੁਣ ਤੱਕ ਯੂਜ਼ ਕੀਤਾ ਵਾ, ਜਥੇਦਾਰਾਂ ਦਾ ਯੂਜ਼ ਕੀਤਾ ਵਾ, ਧਾਰਮਿਕ ਸੰਸਥਾਵਾਂ ਦਾ ਯੂਜ਼ ਕੀਤਾ ਵਾ, ਕਿਸੇ ਨੂੰ ਸਮਰਪਿਤ ਨਹੀਂ ਰਹੇ ਹੋ। ਤੁਹਾਡੇ ਹੀ ਸਮੇਂ ਤੇ ਤੁਹਾਡੀ ਹੀ ਪਾਰਟੀ ਦੀ ਐਸਜੀਪੀਸੀ ਦੇ ਵਿੱਚ ਤਿੰਨ ਸੌ ਤੋਂ ਉੱਪਰ ਉੱਪਰ ਸਰੂਪ ਚੋਰੀ ਹੋ ਗਏ, ਕੋਈ ਉਹਦਾ ਹੱਲ ਨਹੀਂ ਮਿਲਿਆ। ਤੁਹਾਡੀ ਹੀ ਪਾਰਟੀ, ਤੁਹਾਡੀ ਹੀ ਸਰਕਾਰ ਦੇ ਵਿੱਚ ਤੁਸੀਂ ਹੀ ਪੁਸ਼ਾਕ ਭੇਜ ਕੇ ਸੌਦੇ ਸਾਧ ਨੂੰ ਤੇ ਉਹਨੂੰ ਸਵਾਂਗ ਰਚਣ ਦਾ ਸੱਦਾ ਦਿੱਤਾ। ਉਹ ਭੁੱਲ ਨਹੀਂ ਸੀ, ਇੱਕ ਭੁੱਲ ਉਹ ਹੁੰਦੀ ਆ ਜਿਹੜੀ ਅਣਜਾਣੇ ਵਿੱਚ ਹੋਵੇ, ਜਾਣਬੁੱਝ ਕੇ ਕੀਤੀ ਗਈ ਭੁੱਲ ਨਹੀਂ ਹੁੰਦੀ। ਤੁਸੀਂ ਹੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਤੇ ਦਬਾਅ ਬਣਾ ਕੇ ਸੌਦਾ ਸਾਧ ਨੂੰ ਮਾਫੀ ਦਵਾਈ। ਤੁਸੀਂ ਹੀ ਸੁਮੇਧ ਸੈਣੀ ਨੂੰ ਡੀਜੀ ਲਾਇਆ, ਸਿੱਖਾਂ ਦੇ ਕਾਤਲ ਨੂੰ। ਤੁਸੀਂ ਹੀ ਅਜ਼ਹਾਰ ਆਲਮ ਨੂੰ ਆਲਮ ਸੈਨਾ ਬਣਾਉਣ ਦਾ ਨਿਯੋਤਾ ਦਿੱਤਾ, ਉਹਨੂੰ ਪਾਵਰ ਦਿੱਤੀ, ਉਹਦੇ ਹੱਥੋਂ ਸਿੱਖ ਕਤਲ ਕਰਵਾਏ। ਤੁਸੀਂ ਹੀ ਬੇਅਦਬੀ ਦੇ ਦੋਸ਼ੀਆਂ ਨੂੰ ਬਚਾਇਆ ਤੇ ਇਨਸਾਫ ਮੰਗਦੀ ਸੰਗਤ ਉੱਤੇ ਬਹਿਬਲ ਕਲਾਂ ਵਿੱਚ ਗੋਲੀਬਾਰੀ ਕਰਕੇ ਸ਼ਹੀਦ ਕੀਤੇ ਸਿੰਘ, ਜ਼ਖਮੀ ਕੀਤੇ। ਇਹ ਸਾਰੀਆਂ ਭੁੱਲਾਂ ਨਹੀਂ ਹੈ, ਭੁੱਲਾਂ ਹੁੰਦੀਆਂ ਜਿਹੜੀਆਂ ਅਣਜਾਣੇ ਵਿੱਚ ਹੋ ਜਾਣ। ਜਾਣ ਬੁੱਝ ਕੇ ਕੀਤੀਆਂ ਗਈਆਂ ਆਪਣੇ ਵੱਲੋਂ ਮੰਨ ਕੇ ਕਿ ਆ ਮੈਂ ਕਰਨਾ ਵਾ, ਉਹ ਰਾਜਨੀਤਿਕ ਤਹਿਤ ਸਾਜ਼ਿਸ਼ਾਂ ਹੁੰਦੀਆਂ ਵਾ, ਨੀਤੀਆਂ ਹੁੰਦੀਆਂ ਵਾ, ਸਕੀਮਾਂ ਹੁੰਦੀਆਂ ਵਾ, ਭੁੱਲਾਂ ਨਹੀਂ ਹੁੰਦੀਆਂ। ਇਹ ਕਰਕੇ ਤੁਸੀਂ ਲਾਸਟ ਤੇ ਲਿਖ ਰਹੇ ਹੋ ਕਿ ਮੈਂ ਖਿਮਾ ਦਾ ਜਾਚਕ ਹਾਂ। ਖਿਮਾ ਨਹੀਂ, ਕਿੰਨਾ ਚੰਗਾ ਹੁੰਦਾ ਤੁਸੀਂ ਉੱਥੇ ਲਿਖਿਆ ਹੁੰਦਾ, ਮੈਂ ਗੁਰੂ ਪੰਥ ਤੋਂ, ਸ੍ਰੀ ਅਕਾਲ ਤਖਤ ਸਾਹਿਬ ਤੋਂ ਔਰ ਸੰਗਤ ਤੋਂ ਆਪਣੀ ਸਜ਼ਾ ਮੰਗਦਾ ਹਾਂ। ਜੋ ਵੀ ਸਜ਼ਾ ਦੇਣਗੇ ਮੈਨੂੰ ਪ੍ਰਵਾਨ ਹੋਏਗੀ, ਕਿਉਂਕਿ ਮੈਂ ਇਹਦੇ ਲਈ ਜ਼ਿੰਮੇਵਾਰ ਹਾਂ। ਤੁਸੀਂ ਸਾਰੇ ਜ਼ਿੰਮੇਵਾਰ ਹੋ ਇਹਦੇ, ਜਾਣ ਬੁੱਝ ਕੇ ਕੀਤੀਆਂ ਇਹ ਸਾਰੀਆਂ ਦੀਆਂ। ਤੁਸੀਂ ਸਿੱਖਾਂ ਦੇ ਸ਼ਿਕਾਰ ਖੇਡੇ ਆ, ਤੁਸੀਂ ਸਿੱਖ ਨਹੀਂ ਹੋ। ਤੇ ਤੁਸਾਂ ਹੀ ਰਲ ਕੇ ਸਾਰੀਆਂ ਸੰਸਥਾਵਾਂ ਆਰਐਸਐਸ ਨੂੰ ਵੇਚੀਆਂ, ਤੁਸਾਂ ਹੀ ਅਕਾਲੀ ਦਲ ਨੂੰ ਖਤਮ ਕੀਤਾ, ਤੁਸੀਂ ਹੀ ਬੇੜਾ ਬਹਾਇਆ ਕੌਮ ਦਾ। ਤੇ ਹੁਣ ਖਿਮਾ ਇਸ ਤਰੀਕੇ ਨਾਲ ਨਹੀਂ, ਖਿਮਾ ਉਹ ਹੁੰਦੀ ਜਿਹੜੀ ਅਚਾਨਕ ਕਿਤੇ ਭੁੱਲ ਹੋ ਗਈ ਜਾਣੇ ਅਣਜਾਣੇ ਵਿੱਚ, ਪਰ ਜਾਣਬੁੱਝ ਕੇ ਕੀਤੀ ਹੋਈ ਭੁੱਲ ਨਹੀਂ ਹੁੰਦੀ ਔਰ ਇਹਦੀ ਸਜ਼ਾ ਹੁੰਦੀ ਆ, ਮਾਫੀ ਨਹੀਂ ਹੁੰਦੀ। ਤੁਸੀਂ ਸਜ਼ਾ ਮੰਗਦੇ ਤਾਂ ਸ਼ਾਇਦ ਚੰਗਾ ਰਹਿੰਦਾ, ਜੇ ਸਜ਼ਾ ਨਹੀਂ ਮੰਗਦੇ ਤਾਂ ਗੁਰੂ ਪੰਥ ਜ਼ਰੂਰ ਸਜ਼ਾ ਦੇਵੇਗਾ, ਅੱਜ ਨਹੀਂ ਤਾਂ ਕੱਲ ਜ਼ਰੂਰ ਦੇਵੇਗਾ, ਕਿਉਂਕਿ ਇਸ ਪੰਥ ਨੇ ਕਦੇ ਕਿਸੇ ਦੀ ਭਾਜੀ ਨਹੀਂ ਰੱਖੀ ਆ, ਚਾਹੇ ਸਮਾਂ ਲੱਗ ਜੇ ਪਰ ਭਾਜੀ ਪੱਕਾ ਮੋੜੀ ਆ। ਔਰ ਗੁਰੂ ਨੇ ਵੀ ਕਿਸੇ ਦਾ ਉਧਾਰ ਨਹੀਂ ਰੱਖਿਆ, ਗੁਰੂ ਵੀ ਉਧਾਰ ਪੱਕਾ ਵਾਪਸ ਮੋੜਦਾ ਸਵਾਇਆ ਕਰਕੇ ਤੈਨੂੰ ਵੀ ਬਾਦਲਾ ਮਿਲੂਗਾ ਇਸ ਸਵਾਇਆ ਕਰਕੇ, ਗੁਰੂ ਵੱਲੋਂ ਵੀ ਔਰ ਪੰਥ ਵੱਲੋਂ ਵੀ। ਅਸੀਂ ਇਹਨਾਂ ਬੇਨਤੀਆਂ ਦੇ ਨਾਲ ਅਕਾਲ ਪੁਰਖ ਅੱਗੇ ਅਰਦਾਸ ਕਰਦੇ ਹੋਏ ਸਾਰਿਆਂ ਤੋਂ ਭੁੱਲ ਚੁੱਕ ਦੀ ਮਾਫੀ ਮੰਗਦੇ ਹਾਂ ਕਿ ਗੁਰੂ ਪੰਥ ਔਰ ਗੁਰੂ ਇਹਨਾਂ ਦੇ ਕੀਤੇ ਦੀ ਸਜ਼ਾ ਇਹਨਾਂ ਨੂੰ ਜ਼ਰੂਰ ਭੁਗਤਾਏਗਾ। ਇਹਨਾਂ ਨੇ ਪਾਰਟੀ ਦਾ ਹੀ ਨਹੀਂ ਬੇੜਾ ਗਰਕ ਕੀਤਾ, ਇਹਨਾਂ ਨੇ ਕੌਮ ਦਾ ਵੀ ਬੇੜਾ ਗਰਕ ਕਰਨ ਦੀ ਕੋਸ਼ਿਸ਼ ਕੀਤੀ ਆ। ਇਹਨਾਂ ਨੇ ਸਿੱਖ ਸੰਸਥਾਵਾਂ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਆ, ਸਿੱਖ ਸਿਧਾਂਤਾਂ ਨੂੰ ਤਾਰਪੀਡੋ ਕਰਨ ਦੀ ਕੋਸ਼ਿਸ਼ ਕੀਤੀ ਆ। ਇਹਨਾਂ ਨੇ ਲੋਕਾਂ ਦੀ ਝੋਲੀ ਵਿੱਚ ਬਹਿ ਕੇ, ਸਾਡੇ ਭੇਸ ਵਿੱਚ ਰਹਿ ਕੇ ਸਾਡੀਆਂ ਜੜ੍ਹਾਂ ਵੱਢਣ ਦੀ ਕੋਸ਼ਿਸ਼ ਕੀਤੀ ਆ ਤੇ ਇਹਦੀ ਸਜ਼ਾ ਇੱਕ ਦਿਨ ਜ਼ਰੂਰ ਮਿਲੂਗੀ।